ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਪੰਦਰਾਂ ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਤੀਰਥ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ। ਜਿਵੇਂ ਆਪ ਜੀ ਜਾਣਦੇ ਹੋ, ਕਰਮ ਕਾਂਡਾਂ ਦੀ ਲੜੀ ਚੱਲ ਰਹੀ, ਉਸ ਕਰਮ ਕਾਂਡਾਂ ਦੀ ਲੜੀ ਦੇ ਵਿੱਚ ਤੀਰਥ ਵਿਸ਼ੇ ਦੀ ਵਿਚਾਰ ਚੱਲ ਰਹੀ ਹੈ ਔਰ ਇਸ ਦੇ ਵਿੱਚ ਕੱਲ੍ਹ ਤੋਂ ਅਸੀਂ ਇੱਕ ਹੋਰ ਬੜਾ ਮਹੱਤਵਪੂਰਨ ਭਾਗ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਗੁਰਬਾਣੀ ਵਿੱਚ ਜਿਹੜਾ ਅੰਮ੍ਰਿਤਸਰ ਦੇ ਇਸ਼ਨਾਨ ਦੀ ਗੱਲ ਆਉਂਦੀ ਹੈ, ਇਹ ਕਿਹੜੇ ਅੰਮ੍ਰਿਤਸਰ ਦੇ ਇਸ਼ਨਾਨ ਦੀ ਗੱਲ ਹੈ? ਅੰਮ੍ਰਿਤਸਰ ਦੇ ਇਸ਼ਨਾਨ ਤੋਂ ਭਾਵ ਕੀ ਹੈ? ਦੋ ਪ੍ਰਮਾਣ ਕੱਲ੍ਹ ਆਪ ਜੀ ਨਾਲ ਸਾਂਝੇ ਕੀਤੇ ਸਨ, ਦੋ ਹੀ ਅੱਜ ਸਾਂਝੇ ਕਰਨੇ ਨੇ। ਪਹਿਲਾ ਪ੍ਰਮਾਣ ਗੁਰੂ ਰਾਮਦਾਸ ਪਾਤਸ਼ਾਹ ਦਾ ਉਚਾਰਨ ਕੀਤਾ ਹੋਇਆ, ਜਿੱਥੇ ਮੇਰੇ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਅੰਮ੍ਰਿਤਸਰ ਸਤਿਗੁਰ ਸਤਵਾਦੀ, ਜਿਤ ਨਾਤੈ ਕਊਆ ਹੰਸ ਹੋਵੈ, ਧੰਨ ਧੰਨ ਨਾਨਕ ਧੰਨ ਧੰਨ ਵੱਡੇ ਵੱਡ ਭਾਗੀ, ਜਿਨ ਗੁਰਮਤਿ ਨਾਮ ਹਿਰਦੈ ਮਲ ਤੋਹੈ। ਹੁਣ ਅਸੀਂ ਇਸ ਨੂੰ ਸ਼ਬਦ ਨੂੰ ਇੱਕ ਬੀਬੀ ਰਜਨੀ ਦੀ ਕਹਾਣੀ ਬਣਾ ਕੇ ਉਹਦੇ ਨਾਲ ਜੋੜ ਦਿੱਤਾ। ਬੜੀ ਵੱਡੀ ਕਹਾਣੀ ਬਣਾਈ। ਮੈਂ ਉਸ ਕਹਾਣੀ ਦੇ ਵਿਸਤਾਰ ਦੇ ਵਿੱਚ ਤੇ ਨਹੀਂ ਜਾਵਾਂਗਾ। ਇਹ ਬੇਨਤੀ ਕਰਾਂਗਾ, ਜਿਹੜਾ ਉਹਦੇ ਸੱਚ ਨੂੰ ਜਾਣਨਾ ਚਾਹੁੰਦੇ ਨੇ, ਜਿਹੜਾ ਗੁਰਮਤਿ ਦੀ ਕਸਵੱਟੀ ਤੋਂ ਪਰਖਣਾ ਚਾਹੁੰਦੇ ਨੇ, ਉਹ ਮੇਰੇ ਚੈਨਲ ਸਾਨੇਹੜਾ ਟੀ ਵੀ ਤੇ, ਸਾਨੇਹੜਾ S A N E H R A, ਉੱਥੇ ਬੀਬੀ ਰਜਨੀ ਦੀ ਸਾਰੀ ਕਹਾਣੀ ਜਿਹੜੀ ਹੈ ਉਹਨੂੰ ਪੜ੍ਹ ਸਕਦੇ ਨੇ, ਉਹਨੂੰ ਗੁਰਮਤਿ ਦੀ ਕਸਵੱਟੀ 'ਤੇ ਪਰਖ ਕੇ ਵੇਖ ਸਕਦੇ ਨੇ, ਸਾਰਾ ਉਹਦਾ ਸੱਚਾਈ ਪਤਾ ਲੱਗ ਜਾਏਗੀ। ਵੈਸੇ ਸੱਚਾਈ ਜਿਹੜੀ ਹੈ ਇੱਥੇ ਸ਼ਬਦ ਦੇ ਵਿੱਚੋਂ ਵੀ ਆਪੇ ਪ੍ਰਗਟ ਹੋ ਰਹੀ ਹੈ। ਸਤਿਗੁਰ ਸਤਵਾਦੀ, ਸਤਿਗੁਰੂ ਜਿਹੜਾ ਸਤਵਾਦੀ ਹੈ, ਹਮੇਸ਼ਾ ਅਕਾਲ ਪੁਰਖ ਦੇ ਨਾਲ ਜੁੜਿਆ ਰਹਿਣ ਵਾਲਾ ਹੈ, ਅਕਾਲ ਪੁਰਖ ਦੇ ਨਾਲ ਇੱਕ ਮਿੱਕ ਹੋ ਗਿਆ, ਉਹ ਅੰਮ੍ਰਿਤ ਦਾ ਸਰੋਵਰ ਹੈ। ਇੱਥੇ ਗੁਰੂ ਰਾਮਦਾਸ ਪਾਤਸ਼ਾਹ ਦਾ ਆਪਣਾ ਸ਼ਬਦ ਹੈ, ਉੱਥੇ ਕਿਤੇ ਉਹਨਾਂ ਇਹ ਨਹੀਂ ਕਿਹਾ ਕਿ ਮੇਰੇ ਸਰੋਵਰ 'ਚ ਨਹਾਉਣ ਨਾਲ, ਜਿਤ ਨਾਤੈ ਕਊਆ ਹੰਸ ਹੋਵੈ। ਇਹ ਸਤਿਗੁਰੂ ਰੂਪੀ ਸਰੋਵਰ ਦੇ ਵਿੱਚ, ਅੰਮ੍ਰਿਤ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਨਾਲ, ਔਰ ਸਤਿਗੁਰੂ ਦਾ ਜਿਹੜਾ ਅੰਮ੍ਰਿਤ ਰੂਪੀ ਸਰੋਵਰ ਹੈ ਉਹ ਹੈ ਗੁਰਬਾਣੀ, ਗੁਰੂ ਗ੍ਰੰਥ ਸਾਹਿਬ ਜੀ। ਅੱਜ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਸਤਿਗੁਰੂ ਨੇ ਔਰ ਅੰਮ੍ਰਿਤ ਦਾ ਸਰੋਵਰ ਨੇ। ਇਹ ਉਸ ਵੇਲੇ ਗੁਰੂ ਰਾਮਦਾਸ ਪਾਤਸ਼ਾਹ ਨੇ ਉਚਾਰਨ ਕੀਤਾ, ਅੰਮ੍ਰਿਤਸਰ ਸਤਿਗੁਰ ਸਤਵਾਦੀ।
ਜਿਤ ਨਾਤੈ ਕਊਆ ਹੰਸ ਹੋਵੈ। ਹੁਣ ਇੱਥੇ ਅਸੀਂ ਕਹਾਣੀ ਬਣਾਤੀ ਕਿ ਉਹ ਬੀਬੀ ਰਜਨੀ ਜਿਹੜੀ ਹੈ, ਉਹਦਾ ਪਤੀ ਪਿੰਗਲਾ ਸੀ ਅਤੇ ਕੋਹੜੀ ਸੀ ਅਤੇ ਉਹ ਮੰਗਣ ਚਲੀ ਗਈ ਅਤੇ ਉਹਨੇ ਵੇਖਿਆ ਕਿ ਪਾਣੀ 'ਚ ਵੜ ਕੇ ਕਊਏ ਹੰਸ ਬਣ ਕੇ ਨਿਕਲ ਰਹੇ ਨੇ ਅਤੇ ਉਹ ਵੀ ਉੱਦਮ ਕਰਕੇ ਉਹਦੇ ਵਿੱਚ ਵੜ ਗਿਆ ਅਤੇ ਉਹ ਸਾਰਾ ਨਵਾਂ ਨਰੋਆ ਹੋ ਗਿਆ। ਆਹ ਕਹਾਣੀ ਜੁੜੀ ਹੋਈ ਹੈ, ਉਹ ਤੁਸੀਂ ਆਪ ਜੀ ਮੇਰੇ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਲੇਕਿਨ ਇੱਥੇ ਸਤਿਗੁਰੂ ਨੇ ਅਗਲੀ ਪੰਕਤੀ ਦੇ ਵਿੱਚ ਹੀ ਸਪਸ਼ਟਤਾ ਦੇ ਦਿੱਤੀ ਹੈ, ਨਾਨਕ ਧੰਨ ਧੰਨ ਵੱਡੇ ਵੱਡ ਭਾਗੀ। ਉਹ ਬੜੇ ਵੱਡੇ ਭਾਗਾਂ ਵਾਲੇ ਨੇ, ਧੰਨ ਹੈ ਉਹਨਾਂ ਦਾ ਜੀਵਨ। ਕਿਹਨਾਂ ਦਾ? ਜਿਨ ਗੁਰਮਤਿ ਨਾਮ ਹਿਰਦੈ ਮਲ ਧੋਹੈ। ਜਿਹੜੇ ਗੁਰੂ ਦੀ ਮੱਤ ਲੈ ਕੇ ਨਾਮ ਦੇ ਰਾਹੀਂ ਆਪਣੇ ਹਿਰਦੇ ਤੇ ਚੜ੍ਹੀ ਮਲ ਨੂੰ ਧੋ ਲੈਂਦੇ ਨੇ, ਮੈਲ ਨੂੰ ਧੋ ਲੈਂਦੇ ਨੇ, ਕਿਉਂਕਿ ਮੈਲ ਤੇ ਲੱਗੀ ਮਨ ਤੇ ਹੈ, ਹਿਰਦੇ ਤੇ ਲੱਗੀ ਹੈ, ਔਰ ਉਹ ਗੁਰੂ ਗੁਰੂ ਦੀ ਮੱਤ ਨਾਲ ਹੀ ਧੁਲ ਸਕਦੀ। ਆਪਾਂ ਵਿਚਾਰ ਕਰ ਚੁੱਕੇ ਹਾਂ। ਕਦੀ ਕਾਂ ਕਿਸੇ ਤਰ੍ਹਾਂ ਨਾਲ ਹੰਸ ਨਹੀਂ ਬਣ ਸਕਦੇ ਪਾਣੀ ਦੇ ਵਿੱਚ ਨਹਾਉਣ ਨਾਲ। ਹਾਂ, ਕਾਂ ਬਿਰਤੀ ਵਾਲਾ ਜਿਹੜਾ ਮਨੁੱਖ ਹੈ, ਜਿਹੜਾ ਗੰਦਗੀ ਖਾਣ ਦਾ ਜਿਹਨੂੰ ਸ਼ੌਂਕ ਪਿਆ ਹੋਇਆ, ਕਾਂ ਕਾਂ ਕਰਨ ਦਾ ਸ਼ੌਂਕ ਪਿਆ ਹੋਇਆ, ਉਹ ਗੁਰੂ ਦੀ ਮੱਤ ਲੈ ਲਵੇ ਤੇ ਹੰਸ ਵਰਗਾ ਸੁਭਾਅ ਵਾਲਾ ਬਣ ਜਾਂਦਾ, ਮੋਤੀ ਚੁਗਣ ਵਾਲਾ। ਫਿਰ ਉਹ ਗੰਦਗੀ ਨਹੀਂ ਚੁਗਦਾ, ਫਿਰ ਮੋਤੀ ਚੁਗਦਾ। ਬਣਾਉਣਾ ਤੇ ਸੀ ਆਪਣੇ ਜੀਵਨ ਨੂੰ ਹੰਸ ਵਰਗਾ, ਕਾਂ ਬਿਰਤੀ ਚੋਂ ਨਿਕਲ ਕੇ, ਤੇ ਅਸੀਂ ਇਹਦੀ ਦੁਰਵਰਤੋਂ ਕਰਕੇ ਸ਼ਬਦ ਦੀ ਲੋਕਾਂ ਨੂੰ ਪ੍ਰੇਰ ਰਹੇ ਹਾਂ ਕਿ ਜਾ ਕੇ ਦਰਬਾਰ ਸਾਹਿਬ ਦੇ ਨਾਲ ਵਾਲੇ ਸਰੋਵਰ 'ਚ ਨਹਾਓ, ਤੁਹਾਡੇ ਸਾਰੇ ਪਾਪ ਲਹਿ ਜਾਣਗੇ। ਜਿਹੜਾ ਬ੍ਰਾਹਮਣੀ ਕਨਸੈਪਟ ਹੈ, ਜਿਹਦਾ ਸਿੱਖੀ ਨਾਲ ਗੁਰਮਤਿ ਨਾਲ ਕੋਈ ਨੇੜੇ ਤੇੜੇ ਦਾ ਸੰਬੰਧ ਨਹੀਂ। ਕੀ ਅਸੀਂ ਸਮਝਦੇ ਹਾਂ ਵੀ ਸਤਿਗੁਰੂ ਨੇ ਸਥਾਨ ਬਦਲਿਆ ਸਿਰਫ, ਵੀ ਗੰਗਾ 'ਤੇ ਨਹੀਂ ਜਾਣਾ ਜਾਂ ਹਿੰਦੂ ਤੀਰਥਾਂ 'ਤੇ ਨਹੀਂ ਜਾਣਾ, ਆਪਣੇ ਸਿੱਖਾਂ ਦੇ ਬਣਾਏ ਸਰੋਵਰਾਂ 'ਚ ਨਹਾਉਣ ਨਾਲ ਤੁਹਾਡੀ ਮੈਲ ਉਤਰ ਜਾਏਗੀ, ਮਨ ਦੀ ਪਾਪ ਉਤਰ ਜਾਣਗੇ? ਨਹੀਂ, ਸਤਿਗੁਰੂ ਨੇ ਕਨਸੈਪਟ ਦਿੱਤਾ, ਵਿਚਾਰਧਾਰਾ ਦਿੱਤੀ ਹੈ ਵੀ ਇਹਦੇ ਨਾਲ ਨਹੀਂ ਹੋ ਸਕਦਾ। ਜਲ ਕੇ ਮਜਨ ਜੇ ਗਤ ਹੋਵੇ, ਨਿਤ ਨਿਤ ਮੇਂਢਕ ਨਾਵੈ, ਜੈਸੇ ਮੇਂਢਕ ਤੈਸੇ ਹੋਏ ਨਰ, ਫਿਰ ਫਿਰ ਜੂਨੀ ਆਵੇ। ਉਹ ਕੋਈ ਸਰੋਵਰ ਵੀ ਹੋਵੇ, ਲੇਕਿਨ ਗੁਰੂ ਦਾ ਗੁਰਬਾਣੀ ਦਾ ਸਰੋਵਰ ਐਸਾ ਹੈ ਜਿਹਦੇ ਵਿੱਚ ਇਸ਼ਨਾਨ ਕਰਨ ਦੇ ਨਾਲ, ਜਿਹਨੂੰ ਵਿਚਾਰ ਕੇ ਪੜ੍ਹ ਕੇ ਜੀਵਨ ਚ ਅਪਣਾਉਣ ਦੇ ਨਾਲ ਮਨ ਨੂੰ ਧੋਇਆ ਜਾ ਸਕਦਾ, ਮਨ ਦੀ ਮੈਲ ਉਤਰ ਸਕਦੀ ਹੈ। ਇਹੀ ਗੱਲ ਦੂਸਰੇ ਸ਼ਬਦ ਦੇ ਵਿੱਚ ਸਤਿਗੁਰੂ ਸਾਨੂੰ ਸਮਝਾ ਰਹੇ ਨੇ। ਬਾਬਾ ਨਾਮਦੇਵ ਜੀ ਦਾ ਸ਼ਗਤ ਸ਼ਬਦ ਹੈ, ਔਰ ਬਾਬਾ ਨਾਮਦੇਵ ਜੀ ਇਹਦੇ ਵਿੱਚ ਬਖਸ਼ਿਸ਼ ਕਰ ਰਹੇ ਨੇ, ਦਸ ਬੈਰਾਗਨ ਮੋਹਿ ਬਸ ਕੀਨੀ, ਪੰਚੋ ਕਾ ਮਿਟ ਨਾਮੋ, ਸਤਰ ਦੋਏ ਭਰੇ ਅੰਮ੍ਰਿਤਸਰ, ਬਿਖ ਕਉ ਮਾਰ ਕਢਾਵੋ। ਦਸ ਬੈਰਾਗਨ ਮੋਹਿ ਬਸ ਕੀਨੀ, ਮੈਂ ਆਪਣੀਆਂ ਦਸਾਂ ਇੰਦਰੀਆਂ ਨੂੰ ਵੈਰਾਗਣ, ਜਿਹੜੀਆਂ ਵਿਕਾਰਾਂ ਦੇ ਮੋਹ ਦੇ ਵਿੱਚ ਫਸੀਆਂ ਹੋਈਆਂ ਨੇ, ਜਿਨ੍ਹਾਂ ਨੂੰ ਵਿਕਾ ਵੈਰਾਗ ਲੱਗਾ ਹੋਇਆ ਵਿਕਾਰਾਂ ਦਾ, ਤੇ ਮੈਂ ਉਸ ਅਕਾਲ ਪੁਰਖ ਦੇ ਨਾਮ ਦਾ ਵੈਰਾਗੀ ਬਣ ਕੇ ਉਹਨਾਂ ਨੂੰ ਵਸ ਦੇ ਵਿੱਚ ਕਰ ਲਿਆ। ਤੇ ਇਹਦੇ ਨਾਲ ਕੀ ਹੋਇਆ? ਪੰਚੋ ਕਾ ਮਿਟ ਨਾਮ, ਜਿਹੜੇ ਪੰਜ ਵਿਕਾਰ ਮੇਰੇ ਅੰਦਰ ਵੜੇ ਹੋਏ ਸਨ ਉਹਨਾਂ ਦਾ ਤਾਂ ਖੁਰਾਕ ਹੀ ਖਤਮ ਹੋ ਗਿਆ, ਬਿਲਕੁਲ ਹੀ ਮਿਟ ਗਏ ਨੇ, ਉਹਨਾਂ ਦੀ ਹੋਂਦ ਹੀ ਖਤਮ ਹੋ ਗਈ ਹੈ। ਜਿਹੜਾ ਮੈਂ ਉਹਨਾਂ ਵਿਕਾਰਾਂ ਦੇ ਵਸ ਦੇ ਵਿੱਚ ਹੋਇਆ ਸਾਂ, ਅੱਜ ਮੇਰੇ ਵਸ ਦੇ ਵਿੱਚ ਨੇ। ਪੰਚੋ ਕਾ ਮਿਟ ਨਾਵ, ਸਤਰ ਦੋਏ ਭਰੇ ਅੰਮ੍ਰਿਤਸਰ। ਹੁਣ ਤਾਂ ਮੇਰੀ ਅਵਸਥਾ ਬਣ ਗਈ ਕਿ ਮੇਰੀ ਰਗ ਰਗ ਦੇ ਵਿੱਚ ਉਸ ਅਕਾਲ ਪੁਰਖ ਦੇ ਨਾਮ ਦਾ ਰਸ ਭਰ ਗਿਆ, ਅੰਮ੍ਰਿਤ ਦਾ ਰਸ ਭਰ ਗਿਆ, ਅੰਮ੍ਰਿਤ ਦੇ ਸਰੋਵਰ ਨਾਲ ਭਰ ਲਿਆ ਮੈਂ ਆਪਣੇ ਰਗ ਰਗ ਨੂੰ। ਬਿਖ ਕੋ ਮਾਰ ਕਢਾਵਾ। ਬਿਖ ਕਹਿੰਦੇ ਨੇ ਜ਼ਹਿਰ ਨੂੰ। ਗੁਰਬਾਣੀ ਦੇ ਵਿੱਚ ਬਿਖ ਦਾ ਜਿਹੜਾ ਵਿਚਾਰ ਆਉਂਦਾ ਹੈ ਉਹ ਮਾਇਆ ਦਾ ਆਉਂਦਾ, ਕਿਉਂਕਿ ਮਾਇਆ ਜਿਹੜੀ ਹੈ ਜ਼ਹਿਰ ਰੂਪੀ ਹੈ। ਇਹਨੂੰ ਮਾਰ ਕੇ ਬਾਹਰ ਕੱਢ ਦਿੱਤਾ, ਇਹਦੇ ਲਈ ਹੁਣ ਕੋਈ ਜਗ੍ਹਾ ਨਹੀਂ ਬਚੀ ਮੇਰੇ ਜੀਵਨ ਦੇ ਵਿੱਚ। ਇਹ ਮੇਰੇ ਤੇ ਭਾਰੂ ਨਹੀਂ ਹੋ ਸਕਦੀ, ਮੈਂ ਇਹਦੇ ਭਰਮ 'ਚ ਨਹੀਂ ਫਸਦਾ, ਕਿਉਂਕਿ ਮੇਰੇ ਤੇ ਰਗ ਰਗ ਜਿਹੜੀ ਹੈ ਅੰਮ੍ਰਿਤ ਸਰੋਵਰ ਦੇ ਨਾਲ ਭਰ ਗਈ ਹੈ, ਉਸ ਨਾਮ ਦੇ ਅੰਮ੍ਰਿਤ ਸਰੋਵਰ ਨਾਲ ਭਰ ਗਈ ਹੈ, ਗੁਰਬਾਣੀ ਦੇ ਅੰਮ੍ਰਿਤ ਸਰੋਵਰ ਨਾਲ ਭਰ ਗਈ ਹੈ। ਅਸੀਂ ਸਿਰਫ ਸਥਾਨ ਬਦਲ ਲਿਆ, ਕੰਸੈਪਟ ਨਹੀਂ ਛੱਡਿਆ, ਵਿਚਾਰਧਾਰਾ ਨਹੀਂ ਛੱਡੀ। ਉਸ ਵਿਚਾਰਧਾਰਾ ਨੂੰ ਜੇ ਚੁੱਕੀ ਫਿਰਦੇ ਹਾਂ, ਢੋਈ ਫਿਰਦੇ ਹਾਂ। ਸਤਿਗੁਰੂ ਸਮੱਤ ਬਖਸ਼ੇ, ਇਹਨਾਂ ਭਰਮ ਜਾਲਾਂ ਚੋਂ ਬਾਹਰ ਨਿਕਲੀਏ। ਅੱਜ ਵਿਸ਼ੇ ਦੇ ਵਿਚਾਰ ਚੱਲੇਗੀ, ਹੋਰ ਵਿਚਾਰਾਂਗੇ ਜੇ ਗਹਿਰਾਈ ਜਾ ਕੇ। ਅੱਜ ਬਸ ਇਤਨੇ ਹੀ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।